ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਬਾਈ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਹੈਗਾ ਮਨੋਹਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ। ਇੱਕ ਦੋਸਤੋ ਪਿਓਰ ਨੀਲੀ ਰਾਵੀ ਦੀ ਮੱਝ, ਝੋਟੀ, ਦੂਜਾ ਸੂਆ, ਬਿਲਕੁਲ ਤਾਜੀ ਸੂਈ। ਤੇ ਇੱਕ ਵੇਖੋ ਜੀ ਗਾਂ ਬਿਲਕੁਲ ਤਾਜੀ ਸੂਈ। ਝੋਟੀ ਦੀਆਂ ਦੋਸਤੋ ਨਿਸ਼ਾਨੀਆਂ ਕਰ ਲਿਓ ਪੂਰੀਆਂ, ਕਵਰ ਕਰਦੀ ਹੈ 100% ਨੀਲੀ ਰਾਵੀ ਦੇ ਸਿੰਗ ਦੋਸਤੋ ਵੇਖੋ ਬਿਲਕੁਲ ਨਿੱਕਾ ਨਿੱਕਾ ਰਿੰਗ ਸਿੰਗ। ਬੱਚਾ ਇਹਦੇ ਮਗਰ ਆ ਕੱਟਾ ਜੇ। ਦੁੱਧ ਆਪਾਂ ਬਾਈ ਤੋਂ ਪੁੱਛ ਲੈਣਾ ਕਿੰਨਾ ਚਵਾਉਣ ਡਈ ਹੁਣ, ਡਿਟੇਲ ਸਾਰੀ ਪੁੱਛਾਂਗੇ। ਉਸ ਤੋਂ ਪਹਿਲਾਂ ਹਰ ਵੀਡੀਓ 'ਚ ਬੇਨਤੀ ਹੁੰਦੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ ਨਰਕ ਪਰਖ ਤੁਸੀਂ ਆਪ ਕਰਨੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਆਪਾਂ ਪੁੱਛਦੇ, ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ ਮਨੋਹਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਸੁਣਾਓ?
ਠੀਕ ਠਾਕ ਜੀ?
ਵਧੀਆ ਵਧੀਆ, ਕਾਇਮ ਤੇ ਕਿਰਪਾ ਬਾਬੇ ਦੀ।
ਚੱਲੀ ਜਾਂਦਾ ਵਧੀਆ ਕੰਮ ਕਰ। ਐਡਰੈਸ ਬੋਲ ਦਿਓ ਵੀਰ ਆਪਣਾ।
ਨਾਮ ਮੇਰਾ ਮਨੋਹਰ ਸਿੰਘ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ, ਫੋਨ ਨੰਬਰ?
ਫੋਨ ਨੰਬਰ 9814445195।
ਠੀਕ ਹੈ ਜੀ। ਝੋਟੀ ਨੀਲੀ ਰਾਵੀ ਦੀ ਬਿਲਕੁਲ ਇੱਕ ਕਬੂਤਰ ਦਾ ਬੱਚਾ ਹੈ, ਨਗੀਨਾ ਹੀ ਹੈ ਨਾ?
ਨਗੀਨਾ ਹੀ ਆ ਦੇ। ਨਗੀਨਾ ਹੀ ਆ, ਨਗੀਨਾ ਹੀ ਆ ਦੇ।
ਹਾਂ,
ਆ ਵੇਖੋ ਟੇਢਾ ਕੱਟ, ਸਿੰਗੀ ਵੇਖੋ।
ਕੱਟ ਟੇਢਾ ਹੈ ਨਾ। ਆਹ ਸਿੰਗੀ ਦੋਸਤੋ ਕਰੋ ਚੈੱਕ ਜੀ, ਹੈ ਨਾ ਫੇਸ ਕੁਆਲਿਟੀ ਕਰੋ ਚੈੱਕ। ਅੱਖਾਂ ਦੋਵੇਂ ਬਿੱਲੀਆਂ ਮਣਕੀਆਂ।
ਬਿੱਲੀਆਂ, ਹਾਂਜੀ।
ਲਓ ਜੀ ਕਰਿਓ ਚੈੱਕ, ਦੇਖੋ ਸਿੰਗ ਬਿਲਕੁਲ ਨਿੱਕਾ ਨਿੱਕਾ ਰਿੰਗ ਸਿੰਗ ਤੇ ਕੱਦ ਕਾਠ ਪੂਰਾ ਵਜਨ ਵਜੂਦ ਵਾਲੀ। ਤੇ ਆਹ ਥਣਾਂ ਦੀ ਕੁਆਲਿਟੀ ਕਰੋ ਚੈੱਕ ਜੀ, ਵੇਖੋ ਜੀ। ਅੱਛਾ ਮਨੋਹਰ ਭਾਈ, ਕਿੰਨਾ ਚੋਣ ਦੀ ਦੁੱਧ?
ਦੁੱਧ ਦੇ ਥੱਲੇ ਵੀਰ ਜੀ ਉਤਰਾ ਹੋਊ 11।
ਹਾਂਜੀ, 10 ਕਿਲੋ ਦੀ ਫੁੱਲ ਗਾਰੰਟੀ ਆ, ਕੋਈ ਭਾਵੇਂ ਵੀਡੀਓ ਕਾਲ ਤੇ ਮੰਗਾ ਲੇ, ਹੈ ਨਾ?
10 ਕਿਲੋ ਦੀ ਆਪਾਂ ਗਾਰੰਟੀ ਦੇਵਾਂਗੇ। ਫੁੱਲ ਗਾਰੰਟੀ ਹੋ, ਭਾਵੇਂ ਵੀਡੀਓ ਕਾਲ ਤੇ ਮੰਗਾ ਲਏ, ਭਾਵੇਂ 3 ਦਿਨ ਆਣ ਕੇ ਆਪਣੇ ਘਰੇ ਕੋਈ ਚੋਲੇ।
ਠੀਕ ਹੈ ਜੀ।
ਹਾਂ,
ਤੇ ਇਹਦੇ ਮਗਰ ਬੱਚਾ?
ਇਹਦੇ ਮਗਰ ਕਟਾ।
ਠੀਕ ਹੈ ਜੀ। ਤੋਰੀਏ ਕਿ ਤੋਰ ਕੇ ਦਿਖਾ ਦੀ ਵੀਰਾਂ ਨੂੰ। ਲਓ ਜੀ ਕਰਿਓ ਚੈੱਕ, ਵਜਨ ਵਜੂਦ ਵਾਲੀ ਜੇ ਪੂਰੀ ਝੋਟੀ, ਪੂਰਾ ਨਗੀਨਾ ਇੱਕ। ਆ ਲਓ ਜੀ ਦੇਖੋ ਜੀ, ਨੀਲੀ ਰਾਵੀ ਜਿਹੜੇ ਵੀਰ ਸ਼ੌਕੀਨ ਆ ਨੀਲੀ ਰਾਵੀ ਮੱਝ ਦੇ। ਆ ਲਓ ਜੀ ਦੇਖੋ ਜੀ, ਇਹਦੀ ਫੇਸ ਕੁਆਲਿਟੀ ਕਰੋ ਚੈੱਕ ਜੀ।
ਵੇਖੋ ਸਿੰਗੀ,
ਰਿੰਗ ਸਿੰਗ ਦੋਸਤੋ ਨਿੱਕਾ ਨਿੱਕਾ ਟੇਢਾ ਕੱਟ, ਅੱਖਾਂ ਦੋਵੇਂ ਬਿੱਲੀਆਂ ਮਣਕੀਆਂ। ਲਓ ਜੀ ਤੋਰੋ ਜੀ। ਆ ਵੇਖੋ ਜੀ ਨਿਸ਼ਾਨੀਆਂ ਦੋਸਤੋ ਸਾਰੀਆਂ ਹੀ ਇੱਕ ਤੋਂ ਲੈ ਕੇ ਜ਼ੈਡ ਤੱਕ ਨਿਸ਼ਾਨੀਆਂ ਪੂਰੀਆਂ ਕਵਰ ਕਰਦੀ। ਸੋਹਣਾ ਕੱਦ ਕਾਠ, ਪਿੱਠ ਪੁੜੇ ਦੀ ਚੌੜਾਈ ਬਹੁਤ ਸੋਹਣੀ। ਲਓ ਜੀ ਵੇਖੋ ਜੀ, ਜੰਮੀ ਪਲੀ ਪੂਰੀ ਰਾਜੀ ਪੂਰੀ ਵੇਖੋ ਜੀ।
ਕੱਦ ਵਜਨ ਪੂਰਾ।
ਹਾਂ, ਪੂਰਾ ਵਜਨ ਲੋਡ ਹੈ ਦੋਸਤੋ। ਲਓ ਜੀ ਲਿਆਓ ਜੀ, ਆਹ ਕਰਿਓ ਜੀ ਫੇਸ ਕੁਆਲਿਟੀ ਚੈੱਕ ਜੇਕਰ ਜ਼ਰੂਰ। ਬੱਚੇ ਦਾ ਜ਼ਿਆਦਾ ਕਰਦੀ ਹੈ ਤਾਜੀ ਸੂਈ ਕਰਕੇ ਨਾ। ਆਹ ਲਓ ਜੀ ਦੇਖੋ ਜੀ, ਪੂਛ ਵਾਈਟ, ਚਾਰੇ ਖੁਰ ਵਾਈਟ, ਹਵਾਨੇ ਤੇ ਨਿਸ਼ਾਨ। ਲਓ ਜੀ ਵੇਖੋ ਜੀ, ਆਹ ਥਣ ਵੇਖੋ ਦੋਸਤੋ ਕਿੱਡਾ ਵਧੀਆ ਲੱਗਾ ਨਾ। ਆਹ ਲਓ ਜੀ ਵੇਖੋ ਜੀ, ਲਓ ਜੀ, ਬਿਨਾਂ ਬੱਚੇ ਤੋਂ ਧਾਰਾਂ ਆ ਵੇਖੋ ਜੀ।
ਕੈਮਰੇ ਤੋਂ ਡਰਦੀ ਆ ਉਤਰਾ ਕੋਈ ਚੱਕਰ।
ਲਓ ਜੀ, ਕਰਿਓ ਚੈੱਕ ਇੱਕ ਵਾਰੀ ਜ਼ਰੂਰ।
ਦੇਖੋ।
ਥੋੜਾ ਜਿਹਾ ਓਪਰਾਪਨ ਕਰਦੀ ਕੈਮਰੇ ਦਾ ਕਰਕੇ।
ਹਾਂਜੀ, ਡਰਦੀ ਆ ਨਾ।
ਹਾਂ, ਬਹੁਤ ਸੋਹਣੀ ਧਾਰ ਦੋਸਤੋ, ਵੇਖੋ ਕਿੱਡੀ ਕਿੱਡੀ ਮੋਟੀ ਧਾਰ ਹੈ। ਲਓ ਜੀ, ਲਓ ਜੀ,
ਦੇਖੋ, ਦੋਵਾਂ ਥਣਾਂ ਚਵਾ ਦਿੰਦੇ।
ਲਓ ਜੀ, ਕਰ ਲਿਓ ਚੈੱਕ ਦੋਸਤੋ। ਲਓ ਜੀ, ਬਿਨਾਂ ਬੱਚੇ ਤੋਂ, ਕੋਈ ਬੱਚਾ ਨਹੀਂ ਛੱਡ ਕੇ ਵਿਖਾਈ ਤੈਨੂੰ, ਉੱਦਾਂ ਵਿਖਾਈ। ਲਓ ਜੀ, ਠੀਕ ਹੈ ਬਾਈ ਜੀ, ਛੱਡ ਦਿਓ ਜੀ। ਓਕੇ ਜੀ। ਲਓ ਜੀ, ਵੇਖੋ ਜੀ।
ਖੈਰ ਸਰ, 10 ਕਿਲੋਆਂ ਦੀ ਕੋਈ ਗਰੰਟੀ ਲੈ ਜੇ, ਭਾਵੇਂ ਧਾਰ ਹੋਣਾ ਮਾਰੇ, ਭੂਰ ਛੱਟਾ ਥਣ ਵੱਧ ਘੱਟ ਆਪਾਂ ਜ਼ਿੰਮੇਵਾਰ।
ਠੀਕ ਹੈ ਜੀ। ਕਿੰਨਾ ਮੁੱਲ ਕਰਨਾ ਮਨੋਜ ਸਿੰਘ ਜੀ?
ਮੁੱਲ ਕਰਾ ਉਹਨੂੰ ਹੁਣ ਭਾਵੇਂ ਇੱਕ 10 ਕਰਾ ਲਓ, ਲੋਕੀ ਕਰੀ ਜਾਂਦੇ ਬਾਹਰ।
ਕਰੀ ਜਾਂਦੇ, ਹਾਂਜੀ।
ਲੱਖ ਦੀ ਦੇ ਦਈਏ।
ਲੱਖ ਦੀ? ਕਿੰਨਾ ਕੁ ਲੱਖ ਚੋਂ ਮਾਨਤਾਨ ਕਰ ਲੈਣਾ?
ਵੇਖ ਲਓ ਤੁਸੀਂ ਹੁਣ, ਬਾਕੀ ਝੋਟੀ ਚੰਗੀ ਆ, ਸੋਨਾ ਹੀ ਆ ਦੇ।
ਸੋਨਾ ਹੈਗਾ ਤਾਂ ਸੋਨਾ ਹੀ ਹੈ ਜੀ।
95 ਦੀ ਦੇ ਦਾਂਗੇ ਐਂਡ, 95 ਦੇ ਐਂਡ।
95 ਦੀ? ਠੀਕ ਹੈ ਜੀ। ਲਓ ਜੀ, ਮੁੱਲ ਡਿਮਾਂਡ 1,10,000 ਰੁਪਈਆ, 95,000 ਤੋਂ ਆਇਆ ਗਿਆ ਦਾ ਤੁਹਾਡਾ ਮਾਨਤਾਨ ਮੌਕੇ ਤੇ ਜ਼ਰੂਰ ਹੈ ਨਾ।
ਛੋਟ ਛੱਪਾ ਹੀ ਹੋਊਗਾ।
ਹਾਂ, ਝੋਟੀ ਸੋਹਣੀ ਹੈ, ਤਾਜੀ ਸੂਈ ਹੈ, 10 ਕਿਲੋ ਦੁੱਧ ਦੀ ਬਾਈ ਕਹਿੰਦਾ ਗਰੰਟੀ ਵੀ ਫੁੱਲ ਆ।
ਤੇ ਝੋਟੀ ਸੋਹਣੀ ਆ।
ਕੋਈ ਵੀਰ ਬੇਸ਼ੱਕ ਵੀਡੀਓ ਕਾਲ ਤੇ ਮੰਗਾ ਲੇ ਜਾਂ ਵੀਡੀਓ ਕਾਲ ਤੇ ਚਵਾਈ ਕਰ ਲੇ। ਲਓ ਜੀ, ਕਰਿਓ ਚੈੱਕ ਜੀ। ਤੇ ਇਸ ਤੋਂ ਬਿਨਾਂ ਬਾਈ ਦੇ ਕੋਲ ਇੱਕ ਇਹ ਗਾਂ ਵਾ ਤਾਜੀ ਸੂਈ ਹੈ ਨਾ ਜੀ?
ਇਹ ਵੈੜ ਕੱਲ ਦੀ ਸੂਈ ਆ।
ਅੱਛਾ ਜੀ, ਝੁੰਗਾ ਸਿੰਗ ਹੈ ਨਾ?
ਇੱਕ ਸਿੰਗ ਝੁੰਗਾ ਹਿਲਦਾ ਆ ਦੇਖੋ ਜੀ, ਇੱਕੋ ਸਿੰਘ ਫੋੜ ਜੀ ਫੁੱਟੀ।
ਅੱਛਾ ਜੀ, ਇੱਕੋ ਸਿੰਗ ਹੈ ਜੀ, ਫੋੜ ਜੀ ਫੁੱਟੀ ਹੈ ਨਾ ਜੀ ਮੜੀ ਜੀ।
ਹਾਂ, ਇਹਦੇ ਮਗਰ ਵੱਛੀ ਜੋ, ਵੱਛੀ ਜਰਸੀ ਦੀ ਜੋ।
ਇਹਦੇ ਮਗਰ ਬੱਚਾ ਬਾਈ ਜੀ? ਇਹਦੇ ਮਗਰ ਵੱਛੀ ਦੋਸਤੋ, ਕਰੋ ਚੈੱਕ ਜੀ, ਵੱਛੀ ਜਰਸੀ ਦੀ ਜੀ। ਲਓ ਜੀ, ਕਿੰਨਾ ਬਾਈ ਬੋਲਾ ਚੋਣ ਦੀ?
ਇੱਥੇ 10 ਕਿਲੋ ਬੋਲਾ ਹੋਊਗਾ।
ਕੱਲ ਦੀ ਸੂਈ ਹੈ ਜੀ?
ਇਹ ਪਰਸੋਂ ਸੂਈ ਸ਼ਾਮੀ, ਕੱਲ ਸਵੇਰੇ, ਅੱਜ ਸਾਫ਼ ਕਰਤੀ ਆ।
ਹਾਂਜੀ, ਅੱਜ ਸਵੇਰੇ ਸਾਫ਼ ਕਰਤੀ ਹੈ ਨਾ ਜੀ।
ਹਾਂ, 10 ਕਿਲੋ ਬੋਲਾ।
10 ਕਿਲੋ ਬੋਲਾ ਹੀ ਹੈ ਨਾ ਜੀ। ਸੂਆ ਕਿੰਨਾ ਜੀ?
ਸੂਆ ਇਹ ਦੂਜਾ ਹੋਊਗਾ।
ਲਓ ਜੀ, ਮੜੀ ਤੋੜ ਕੇ ਦਿਖਾ ਦਈਏ। ਲਓ ਜੀ, ਕਰਿਓ ਚੈੱਕ, ਸੂਆ ਦੂਜਾ, ਕੱਲ ਦੀ ਸੂਈ ਜੇ, ਬੱਚਾ ਮਗਰ ਵੱਛੀ ਹੈ। 10 ਕਿਲੋ ਬੋਲੇ ਤੋਂ ਸਟਾਰਟਿੰਗ, ਇੱਕੋ ਸਿੰਗ ਹੈ, ਮਾੜੀ ਜੀ ਫੋੜ ਜੀ, ਉਹ ਵੀ ਹਿਲਦੀ ਹੈ ਜੀ।
ਵੱਛੀ
ਲਓ ਜੀ, ਵੇਖੋ ਜੀ, ਸੋਹਣੀ ਅਡਰ ਕੁਆਲਿਟੀ ਕਰਮਾਂ ਵਾਲੀ ਥੱਲੇ। ਹਾਂਜੀ, ਲਿਆਓ ਜੀ।
ਬਾਕੀ ਠੰਡੀ ਆ,
ਲਓ ਜੀ, ਕਰਿਓ ਚੈੱਕ, ਸੀਲ ਸਲੱਗ ਐਨ ਪੂਰੀ ਰੱਜ ਕੇ ਵੇਖੋ ਜੀ।
ਜਿੱਥੇ ਮਰਜੀ ਭਾਵੇਂ ਇਹਨੂੰ, ਬੱਚੇ ਦੇ ਕੋਈ ਪਰਵਾਹ ਨਹੀਂ ਇਹਨੂੰ।
ਠੀਕ ਹੈ, ਲਿਆਓ ਜੀ। ਲਓ ਜੀ, ਤੇ ਆਪਣਾ ਕਿੰਨਾ ਦੱਸਿਆ ਬਾਈ ਤੋਂ ਬੋਲਾ? 10 ਕਿਲੋ
ਹਾਂ, ਬੱਚੇ ਦਾ ਨਾੜੂ ਨਾਲ ਜੋ ਆ, ਵੇਖ ਲਓ,
ਨਾੜੂਆ ਨਾਲ ਬੱਚੇ ਦਾ, ਚੈੱਕ ਕਰਿਓ। ਆ ਲਓ ਜੀ।
ਆਹ ਨਾੜੂ ਨਾਲ।
ਹਾਂਜੀ, ਠੀਕ ਹੈ ਜੀ। ਵੱਛੀ ਆ ਮਗਰ ਸੋਹਣੀ ਸੁਨੱਖੀ। 10 ਕਿਲੋ ਬੋਲਾ ਜੀ, 10 ਕਿਲੋ ਬੋਲਾ ਰੈਡੀ ਹੈ ਜੀ।
10 ਕਿਲੋ ਬੋਲਾ। ਹਾਂਜੀ,
ਤੇ ਕਿੰਨਾ ਮੁੱਲ ਜੀ ਦਾ?
ਦੇ ਦਈਏ 50,000 ਦੀ,
ਕਰੋ ਜੀ ਜ਼ਰੂਰ, 50,000 ਕਰੋ। ਬਾਕੀ ਮਾਨਤਾਨ ਹੁਣ ਦੱਸੋ ਕਿੰਨਾ ਕਰਨਾ?
45 ਦੀ ਦੇ ਦਈਏ,
45 ਦੀ ਹੈਗੀ ਕਿ ਜੈਸ ਕੋਈ ਹੋਰ?
42 ਦੀ ਦੇ ਦਾਂਗੇ ਐਂਡੀ ਐਂਡੀ 42 ਦੀ ਦੇ ਦਾਂਗੇ।
42 ਦੀ ਆਂਡੀ ਹੈ ਜੀ। ਲਓ ਜੀ, ਕਰੋ ਚੈੱਕ।
ਆਪਾਂ ਇਹ ਨਹੀਂ ਆਖਣਾ ਵੀ ਪਹੁੰਚ ਕਰ ਦਾਂਗੇ, ਉਹ ਕਰ ਦਾਂਗੇ।
ਹਾਂ,
3000 ਆਪਾਂ ਕਿਹੜੀ ਛੱਡਤਾ 42 ਦੀ, ਜੇ ਕੋਈ ਦੂਰੋਂ ਆਊ ਵੀਰ 1000 ਹੋਰ ਮਾਨਤਾਨ ਕਰ ਦਾਂਗੇ।
ਜਾਣੀ ਕਿ 41,000 ਹੋ ਗਿਆ। ਮੇਰੇ ਹਿਸਾਬ ਨਾਲ 40,000 ਦੇ ਲੱਗ ਬੰਨੇ ਆਈ ਜਾਣੀ ਹੈ।
41,000 ਦੀ ਵੈੜ। ਚਲੋ ਜੇ ਤੁਸੀਂ ਆਂਦੇ 40 ਚ ਛੋਟ ਹੀ ਹੋਊਗੀ ਹੁਣ 100 ਰੁਪਈਆ।
ਠੀਕ ਹੈ, ਲਓ ਜੀ, ਕਰੋ ਚੈੱਕ।
ਹਾਂ, ਬਾਕੀ ਵੱਛੀ ਕਰਮਾਂ ਵਾਲੀ ਠੰਡੀ, ਭਾਵੇਂ ਐ ਪੰਨੇ ਦੀ ਬਹਿ ਜਾਓ।
50,000 ਰੁਪਈਆ ਡਿਮਾਂਡ। ਹਾਂ, ਲਓ ਜੀ, ਡਿਮਾਂਡ 50,000 ਰੁਪਈਆ, 40,000 ਤੋਂ ਆਇਆ ਗਿਆ ਦਾ ਮਾਨਤਾਨ।
ਲਓ ਜੀ, ਹਾਂ, ਜਿਸ ਤਰ੍ਹਾਂ ਮਰਜ਼ੀ ਧਾਰਾਂ ਵੀ ਵੇਖੋ।
ਲਓ ਜੀ, ਆ ਲਓ ਜੀ, ਕਰੋ ਚੈੱਕ ਜੀ, ਕਰਿਓ ਜੀ, ਵੇਖੋ ਜੀ। ਲਓ ਜੀ, ਆ ਲਓ ਜੀ,
ਸਿੱਧੇ ਬੰਨੇ ਤੇ ਸਾਰੇ ਚੋਂਦੇ ਤੇ ਐ ਬੰਨੇ ਚੋ ਕੇ ਵੇਖੋ ਲਓ ਜੀ।
ਆ ਲਓ ਜੀ, ਵੇਖੋ ਜੀ, ਅਸਲੇ ਦੀ ਚੀਜ਼ ਇਹ ਹੁੰਦੀ ਜੇ, ਕਰਿਓ ਚੈੱਕ ਜੀ। ਠੀਕ ਹੈ ਜੀ। ਲਓ ਜੀ, 40,000 ਦੇ ਵਿੱਚ ਦੋਸਤੋ ਤੁਹਾਨੂੰ ਇਹ ਗਾਂ ਮਿਲ ਜੂ ਨਾਲ ਵੱਛੀ ਤੇ ਨਾਲ ਦੋਸਤੋ ਦੁੱਧ ਕਰਮਾਂ ਵਾਲੇ ਥੱਲੇ ਹੁਣ 10 ਕਿਲੋ ਬੋਲੇ ਤੋਂ ਸਟਾਰਟਿੰਗ ਹੈ ਜੀ। ਅੱਛਾ ਬਾਈ ਜੀ, ਇਹ ਜਿਹੜੀ ਮੱਝ ਆ ਇਹ ਸੂਆ ਕਿੰਨਾ ਸੂਈ?
ਇਹ ਦੂਜਾ ਸੂਆ ਜੋ, ਨਿੱਕੀ ਸਿੰਗੀ ਵੇਖ ਲਓ, ਬਾਕੀ ਵਜਨ ਲੋਡ ਪੂਰਾ ਜੋ ਮੈਂ ਦਾ।
ਹਾਂਜੀ ਹਾਂਜੀ। ਤੇ ਇਹ ਤਿਲ ਕਿਹੜੇ ਥਾਂ ਦੀ ਹੈ ਜੀ?
ਇਹ ਮਗਰਲੇ ਦੀ ਤਿਲ ਜੋ ਬਹਿਣੀ ਵਾਲੇ ਪਾਸੇ
ਮਗਰਲੇ ਬਹਿਣੀ ਵਾਲੇ ਪਾਸੇ ਜੀ, ਬਹਿਣੀ ਵਾਲੇ ਪਾਸੇ ਦੇ ਮਗਰਲੇ ਥਾਂ ਦੀ ਤਿਲ ਆ ਦੋਸਤੋ ਝੋਟੀ ਹੈ।
10 ਧਾਰਾਂ ਆਉਂਦੀਆਂ ਵਾ ਕਿ ਚੱਲ ਪਏ ਤੇ ਗਾੜੀ ਅਗਲੇ ਦੀ ਕਿਸਮਤ ਆ।
ਠੀਕ ਹੈ ਜੀ।
ਹਾਂ,
ਅੱਛਾ ਮੜੀ ਤੋਰ, ਹਾਂ ਹਾਂ, ਲਓ ਜੀ, ਕਰੋ ਚੈੱਕ ਜੀ। ਅੱਛਾ, ਇਹ ਜਮਾਂਦਰੂ ਤਿਲ ਹੈ ਕਿ ਜਾਂ ਹੁਣ ਤਿਲ ਹੈ?
ਨਹੀਂ ਆਪਣੇ ਕੋਲ ਹੋਈ ਆ, ਸੂਈ ਤੋਂ ਬਾਅਦ ਚ ਹੋਈ ਆ, ਆਪਾਂ ਲਿਆਂਦੀ ਵਧੀਆ ਚੋ ਕੇ ਲਿਆਂਦੀ ਆ।
ਅੱਛਾ, ਇੱਥੇ ਆ ਕੇ ਤਿਲ ਹੋਈ ਹੈ ਨਾ ਜੀ। ਠੀਕ ਹੈ ਜੀ।
ਤੇ
ਕੋਈ ਭਾਰ ਭੂਰ ਪੈ ਕੇ ਨੱਪਿਆ ਗਿਆ ਥਣਾ ਨਾ ਜੀ।
ਹਾਂ ਕਿ ਦੱਬ ਨਾ ਤੇਰਾ ਨਾ ਕੋਈ ਗਿਲਟੀ ਐ ਪੋਲਾ ਥਣ
ਅੱਛਾ ਜੀ, ਲਓ ਜੀ, ਕਰਿਓ ਚੈੱਕ ਦੋਸਤੋ। ਉਹਦਾ ਬਾਈ ਨੇ ਚਲੋ ਦਵਾਈ ਬੂਟੀ ਜਿਹੜੀ ਜਿੰਨੀ ਕੁ ਕਰਾਉਣੀ ਕਰਵਾਈ ਆ, ਤੇ ਬਾਕੀ ਇਹ ਗੱਲ ਹੈ ਵੀ ਜੇ ਚੱਲ ਪਏ ਜਿਹੜਾ ਕੋਈ ਵੀਰ ਖੜਦਾ ਖਰੀਦ ਕੇ ਉਹਦੀ ਕਿਸਮਤ ਹੈ।
ਤੇ ਉਹ ਹੁਣ ਮਲ ਕੇ ਥਣ ਤੁਰਿਆ ਆਉਂਦਾ, 10 ਧਾਰਾਂ ਆ ਗਈਆਂ ਤੇ ਗਾੜੀ ਕਿਸਮਤ ਆ।
ਹਾਂ, ਲਓ ਜੀ, ਕਰ ਲਓ ਚੈੱਕ। ਲਓ ਜੀ, ਮੋੜੋ ਜੀ ਬਾਈ ਜੀ। ਹੁਣ ਦੁੱਧ ਕਿੰਨਾ ਤਿਆਰ ਹੁੰਦਾ?
ਹੁਣ ਦੁੱਧ ਤੋਂ ਭਾਵੇਂ 10 ਹੀ ਹੋਵੇ, ਆਪਾਂ 9 ਦੀ ਗਰੰਟੀ ਦੇਵਾਂਗੇ ਦੀ।
9 ਕਿਲੋ ਦੁੱਧ ਦੀ ਗਰੰਟੀ ਹੈ ਜੀ, ਹੈ ਨਾ ਜੀ।
ਹਾਂਜੀ, ਇਹਦੇ ਮਗਰ ਕਟਾ ਜੋ 20 ਕੁ ਦਿਨਾਂ ਦੀ ਸੂਈ, 20-25 ਦਿਨਾਂ ਦੀ।
ਠੀਕ ਹੈ, ਮਗਰ ਬੱਚਾ ਜੀ। ਲਓ ਜੀ, ਕਰਿਓ ਚੈੱਕ ਪਿੱਠ ਪੁੜੇ ਦੀ ਚੜਾਈ ਕਰਮ ਵਾਲੀ ਦੀ। ਮਗਰਲੇ ਥਾਂ ਦੀ ਬਹਿਣੀ ਵਾਲੇ ਪਾਸੇ ਦੀ ਤਿਲ। ਕੋਈ ਜ਼ਿਆਦਾ ਸਮਾਂ ਨਹੀਂ ਹੋਇਆ ਦੋਸਤੋ, ਨਵੀਂ ਹੈ ਜੇ, ਥੋੜਾ ਚਿਰ ਹੀ ਹੋਇਆ ਜਦੋਂ ਸੁਣ ਕੇ ਤਿਲ ਹੋਈ ਹੈ। ਅੱਛਾ ਬਾਈ ਮਨੋਹਰ ਸਿੰਘ ਜੀ, ਇਹਦਾ ਕਿੰਨਾ ਕੁ ਮੁੱਲ ਕਰਨਾ?
ਇਹ ਲਈ ਤੇ ਖਾਰਾ ਸਾਹਿਬ ਬੜੀ ਮਹਿੰਗੀ, ਲੱਖੋਂ ਬਾਹਰ ਲਈ, ਹੁਣ ਦੇ ਦਈਏ 70,000 ਦੀ।
ਮਾਨਤਾਨ ਕਰੀਏ, ਤਿਲ ਹੋ ਗਈ ਹੁਣ ਤਾਂ, ਤਿਲ ਹੋ ਗਈ, ਮਾਨਤਾਨ ਕਰੀਏ।
ਹੈਂ, ਤੁਸੀਂ ਦੱਸ ਦਿਓ ਬਾਕੀ।
ਜਿੰਨਾ ਕਿ ਕਿਹੜਾ ਕਰਨਾ ਦਿਲੋਂ ਕਰ ਦੋ।
65,000 ਦੀ ਦੇ ਦਈਏ, 65,000 ਦੇ ਦਈਏ।
65,000 ਦੀ। ਠੀਕ ਹੈ, ਹੈਗੀ ਕਿ ਜਾਇਜ਼ ਤੁਸੀਂ ਬੜੀ ਹੋਰ?
ਨਹੀਂ ਹੁਣ ਤੇ ਬਿਲਕੁਲ ਹੀ ਤੁਹਾਨੂੰ ਦੱਸਿਆ ਵੀ ਇਹ ਵੱਢਦੀ ਵੜੇ ਜੋ।
ਠੀਕ ਹੈ ਜੀ। ਦੁੱਧ ਕਿੰਨਾ ਦੱਸਿਆ? 7 ਕਿਲੋ,
1,18,000 ਦੀ ਆ ਵਛੀ। ਹੁਣ ਨਹੀਂ, ਹੁਣ 9 ਕਿਲੋ ਐ ਗਰੰਟੀ ਵਾਲਾ, ਗਰੰਟੀ ਵਾਲਾ ਹੋਊਗਾ।
9 ਕਿਲੋ ਗਰੰਟੀ ਵਾਲਾ ਦੁੱਧ ਹੈ ਨਾ ਜੀ। ਵੈਸੇ ਵਿਖਾਵਾ 10 ਕਿਲੋ ਦਾ ਵੀ ਕਰਦੀ ਹੈ ਨਾ ਜੀ।
ਉਹ ਖਾਲਾ 10 11 ਦਾ ਕਰਦੀ ਆ, ਇਹਦਾ ਉਹ ਕੱਟਾ ਜੋ।
ਇਹਦਾ ਬੱਚਾ ਕਿਹੜਾ ਜੀ? ਆਹ ਪਰਲੇ ਬੰਨੇ ਦਾ।
ਹਾਂਜੀ,
ਆ ਲਓ ਜੀ, ਕੱਟਾ ਦੇ ਮਗਰ ਜੀ। ਤੇ ਵਿਖਾਵਾ 10 ਕਿਲੋ ਵਾਲਾ ਵੀ ਕਰਦੀ, 9 ਕਿਲੋ ਦੁੱਧ ਦੀ ਬਾਈ ਕਹਿੰਦਾ ਗਰੰਟੀ ਆ, ਘਰ ਤੱਕ ਭਾਵੇਂ ਕੋਈ ਬੇਸ਼ੱਕ ਧਾਰ ਉਹਦਾ ਮਾਰੇ।
ਬਾਕੀ ਤੋਕੜਾਂ ਦਾ ਭਾਅ ਆ, ਜੇ ਕਿਤੇ ਮਹਾਰਾਜ ਕਿਰਪਾ ਕਰੇ ਚੱਲ ਪਿਆ ਥਣ ਤੇ 1.5-2 ਲੱਖ ਦੀ ਝੋਟੀ ਆ ਹਨਾ।
ਟੋਕੜਾਂ ਦਾ ਭਾਅ ਜੀ 65,000 ਰੁਪਏ ਦੀ ਮਿਲ ਜਾਣੀ ਹੈ ਨਾ ਜੀ। ਹਾਂ, ਫੇਰ ਤਾਂ ਹੈਗੀ ਹੈਗੀ ਜੀ, ਹੈ ਨਾ। ਫੇਰ ਤਾਂ ਚਲੋ ਮੌਕੇ ਤੇ।
ਕੱਦ ਕਾਠ ਬੇਲ ਵੇਖੋ ਕਿੱਡੀ ਆ।
ਹਾਂਜੀ ਹਾਂਜੀ, ਸੋਹਣੀ ਸੁਨੱਖੀ ਹੈ ਦੋਸਤੋ ਜਿੰਨੀ ਵੀ ਹੈਗੀ ਕਰਮ ਵਾਲੀ।
ਹਾਂਜੀ,
ਹਾਂ, ਠੀਕ ਹੈ ਜੀ। ਤਿੰਨ ਨਗ ਤੁਹਾਨੂੰ ਦਿਖਾਤੇ, ਤਿੰਨੇ ਨਗ ਸੂਏ ਸਵਾਇਆ, ਤਸੱਲੀ ਕਰਨੀ ਇੱਕ ਟਾਈਮ ਦੋ ਟਾਈਮ ਚੋ ਕੇ ਤੁਹਾਡਾ ਫਰਜ਼ ਹੈ। ਐਡਰੈਸ ਬਾਈ ਦਾ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਬਾਈ ਦਾ ਮਨੋਹਰ ਸਿੰਘ ਹੈ। ਫੋਨ ਨੰਬਰ ਬਾਈ ਜੀ ਇੱਕ ਵਾਰ ਫੇਰ ਬੋਲ ਦਿਓ ਮਾੜਾ ਜਿਹਾ।
ਫੋਨ ਨੰਬਰ 98145 45195।
ਹਾਂਜੀ, ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।